ਕਿਸਾਨ ਤੇ ਕਿਸਾਨ ਬੀਬੀਆਂ ਜ਼ਖਮੀ ਹੋਣ ਦੀ ਖਬਰ ਆ ਨੌ ਗੰਭੀਰ ਜ਼ਖਮੀ ਹੋਏ ਨੇ ਔਰ ਉਹਨਾਂ ਵਿੱਚੋਂ ਤਿੰਨ ਜਿਹੜੇ ਕਿਸਾਨ ਸੀਗੇ ਉਹਨਾਂ ਦੇ ਅੰਗ ਸਰੀਰ ਦੇ ਬਾਹਾਂ ਦੇ ਕੱਟਨੇ ਪਏ ਹੈਗੇ ਆ ਵੱਡੀ ਖਬਰ ਸਾਹਮਣੇ ਆ ਰਹੀ ਹੈ ਜਿੱਥੇ ਕਿ ਕਿਸਾਨ ਮੋਰਚੇ ਤੋਂ ਅੰਮ੍ਰਿਤਸਰ ਨੂੰ ਪਰਤਦੇ ਸਮੇਂ ਇੱਕ ਬੱਸ ਹਾ사ਗ੍ਰਸਤ ਹੋ ਗਈ ਜਿਸ ਵਿੱਚ ਕੇ 31 ਕਿਸਾਨ ਮਜ਼ਦੂਰ ਤੇ ਇੱਕ ਔਰਤ ਫਟੜ ਹੋ ਗਈ ਤੇ ਜਿਨ੍ਹਾਂ ਦੇ ਵਿੱਚੋਂ ਕਿ ਨੌ ਦੀ ਹਾਲਤ ਗੰਭੀਰ ਦੱਸੀ ਜਾ ਰਹੀ ਹੈ ਉੱਥੇ ਦੱਸਣ ਯੋਗ ਹੈ ਕਿ ਅੰਮ੍ਰਿਤਸਰ ਦਿੱਲੀ ਮੁੱਖ ਮਾਰਗ ਤੇ ਅਚਾਨਕ ਬੇਕਾਬੂ ਹੋਣ ਕਾਰਨ ਇੱਕ ਕਿਸਾਨਾਂ ਦੇ ਨਾਲ ਭਰੀ ਬੱਸ ਪਲਟ ਗਈ। ਉੱਥੇ ਹੀ ਪ੍ਰਸ਼ਾਸਨ ਨੇ ਮੌਕੇ ਤੇ ਪੁੱਜ ਜ਼ਖਮੀਆਂ ਨੂੰ ਹਸਪਤਾਲ ਵਿੱਚ ਪਹੁੰਚਾਇਆ। ਪਰ ਕੱਲ ਵਾਪਸੀ ਦੇ ਵੇਲੇ ਇੱਕ ਬੱਸ ਜਿਹੜੀ ਕਿਸਾਨ ਮਜ਼ਦੂਰਾਂ ਸੰਘਰਸ਼ ਕਮੇਟੀਆਂ ਸੰਬੰਧਿਤ ਸੀਗੀ ਉਹ ਰੇਹ ਨਾਲੇ ਲੱਗ ਕੇ ਜਾ ਕੇ ਪਲਟ ਗਈ ਹੈਗੇ ਆ। ਲਗਭਗ 32 ਕਿਸਾਨ ਅਤੇ ਕਿਸਾਨ ਬੀਬੀਆਂ ਜ਼ਖਮੀ ਹੋਣ ਦੀ ਖਬਰ ਆ ਨੌ ਗੰਭੀਰ ਜ਼ਖਮੀ ਹੋਏ ਨੇ ਔਰ ਉਹਨਾਂ ਵਿੱਚੋਂ ਤਿੰਨ ਜਿਹੜੇ ਕਿਸਾਨ ਸੀਗੇ ਉਹਨਾਂ ਦੇ ਅੰਗ ਸਰੀਰ ਦੇ ਬਾਹਾਂ ਦੇ ਕੱਟਨੇ ਪਏ ਹੈਗੇ ਆ ਤੋਂ ਦੋਵੇਂ ਫੋਰਮ ਮੰਗ ਕਰਦੇ ਆ ਕਿ ਸਧਾਰਨ ਜ਼ਖਮੀਆਂ ਦਾ ਜਿਹੜਾ ਵਾ 1 ਲੱਖ ਰੁਪਇਆ ਗੰਭੀਰ ਜ਼ਖਮੀਆਂ ਦਾ 3 ਲੱਖ ਤੇ ਪੂਰਾ ਇਲਾਜ ਕੇਂਦਰ अथवा ਪੰਜਾਬ ਸਰਕਾਰ ਆਪਣੇ ਪੱਧਰ ਤੇ ਕਰਵਾਵੇ ਵਾਜ਼ਾ ਵਾਤੋ ਵਾਤ ਜੋ ਮਦਦ ਹੈ ਤੇ ਕਿਹਿਆ ਦੇ ਚਾਰ ਆਮ ਐਮਪੋਟੇਸ਼ਨ ਉਹਨਾਂ ਦੀ ਪਰਮਨੈਂਟ ਡਿਸੇਬਿਲਟੀ ਪਰਮਨੈਂਟ ਹੈਂਡੀਕੈਪ ਹੋ ਜਾਣਾ ਸੋ ਉਹਨਾਂ ਨੂੰ ਕਿਤੇ ਨਾ ਕਿਤੇ ਵਾਜ਼ਾ ਮਾਹ ਹੈ ਉਹ ਜਿਹੜਾ ਚਾਹੀਦਾ ਜਿਵੇਂ ਇਹ ਵਾਜ਼ਾ ਮਾਤੋ ਵੀ ਤੇ ਮੈਂ ਚਾਹੂੰਗਾ ਕਿ ਅਸੀਂ ਚਾਰੇ ਕੱਟੇ ਹੋ ਕਿ ਇਹ ਬਜ਼ਕਰ ਆਲੇ ਦੁਆਲੇ ਦੇ ਗੱਾਰੇ ਇਸ ਗੱਲ ਤੇ ਚਿੰਤਾ ਕਰ ਮੈਂ ਫਿਰ ਅਸ਼ੂਰ ਕਰਦਾ ਕਿ ਵਧੀਆ ਤੇ ਫੁੱਲ ਕੇ ਗੁਰੂ ਰਾਮਦਾਸ ਹਸਪਤਾਲ ਬੰਦੇ ਚ ਕੀਤਾ ਜਾ ਰਿਹਾ ਹੈ ਔਰ ਵੀ ਸ਼ੋਰ ਹੈ ਗੁਰੂਆ ਪ੍ਰਬੰਧਕ ਦੇ ਤੇ ਸਰਦਾਰ ਹਸਾਬ ਨਾਲ ਵੀ ਗੱਲ ਹੋਈ ਸੀ ਪਟਾਣੀ ਵੀ ਸ਼ੋਰ ਕੀਤਾ ਸੀ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਕੱਲ ਇੱਕ ਕੋਈ 35 ਜਣੇ ਜਿਹੜੇ ਸ਼ਮੂ ਤੇ ਖਲੋਰੀ ਬਾਰਡਰ ਸਾਡੇ ਕਿਸਾਨ ਜਥੇਬੰਦੀ ਦੇ ਵੀਰ ਜਿਹੜੇ ਕੱਲ ਦਿੱਲੀੋਂ ਮੁੜ ਰਹੇ ਸੀ ਰਾਤ ਉਹਨਾਂ ਦਾ ਕਿਤੇ ਵਾਪਸ ਆਉਂਦੇ ਐਕਸੀਡੈਂਟ ਹੋਇਆ ਔਰ ਜਿਹਦੇ ਚ ਕੁਝ ਸੱਤ ਤਤੋਂ ਨੋ ਜੀ ਕਾਫੀ ਜਖਮੀ ਹੋਏ ਆ ਅਜੂਨਾ ਦਾ ਪਤਾ ਲੈਣ ਵਾਸਤੇ ਅਸੀਂ ਇੱਥੇ ਹਸਪਤਾਲ ਆਏ ਸਾਂ ਕਿਉਂਕਿ ਜਦ ਰਾਤ ਜਿਵੇਂ ਐਕਸੀਡੈਂਟ ਹੋੰਦਾ ਚਾਹਦੇ ਸਰਪੰਚ ਸਾਹਿਬ ਵਿਕਿੰਦਰ ਸਿੰਘ ਨੇ ਤਲਵੰਡੀ ਦਸੰਦਾ ਸੰਭਾਲਣੇ ਨੇ ਮੈਨੂੰ ਇਨਫੋਰਮ ਕੀਤਾ ਅਸੀਂ ਨਾਲ ਹੀ ਹਸਪਤਾਲ 'ਚ ਫੋਨ ਕਰਕੇ ਇਹ ਤਿਆਰੀ ਰੱਖੀ ਕਿ ਜਿਵੇਂ ਇਹ ਪੇਸ਼ੈਂਟ ਇੱਥੇ ਪਹੁੰਚਣਗੇ ਕਿਸਾਨਵੀਰ ਇੱਥੇ ਪਹੁੰਚਣਗੇ ਇਹਨਾਂ ਨੂੰ ਇਮੀਡੀਏਟਲੀ ਫੌਰੀ ਤੌਰ ਤੇ ਮੈਡੀਕਲ ਏਡ ਦਿੱਤੀ ਜਾਣੀ ਚਾਹੀਦੀ ਔਰ ਜੋ ਮੈਂ ਅੰਦਰ ਪੇਸ਼ੈਂਟਸ ਨੂੰ ਮਿਲ ਕੇ ਆਇਆ ਦੋ ਤਿੰਨ ਦੇ ਵੈਸੇ ਜਾਨੀ ਆਊਟ ਆਫ ਡੇਂਜਰ ਨੇ ਮਗਰ ਜਰੂਰ ਕਿਸੇ ਦੀ ਬਾਹ ਦੇ ਸਾਥ ਜਿਆਦਾ ਇੱਕ ਦੇ ਸਾਥ ਜਿਆਦਾ ਉਹਦਾ ਟ੍ਰੀਟਮੈਂਟ ਜੁ ਬੈਸਟ ਹੈ ਉਹ ਡਾਕਟਰ ਸਾਹਿਬ ਉਹਨਾਂ ਦੀ ਟੀਮ ਕਰਦੀ ਆ ਔਰ ਪੂਰਾ ਧਿਆਨ ਕੀਤਾ ਜਾ ਰਿਹਾ ਪੂਰਾ ਕੇਅਰ ਕੀਤਾ ਜਾ ਰਿਹਾ ਔਰ ਮੈਨੂੰ ਹੁਣ ਪਤਾ ਲੱਗਿਆ ਕਿ ਸਾਡੇ ਪ੍ਰਸ਼ਾਸਨ ਦੇ ਵੀ ਅਫਸਰ ਸਾਹਿਬਾਨ ਅੱਜ ਪਹੁੰਚੇ ਨੇ ਕੋਲੋਂ ਇਹ ਵੀ ਆਪਣੀ ਜ਼ਿੰਮੇਵਾਰੀ ਨਿਭਾਉਣ ਔਰ ਮਗਰ ਮੈਂ ਪਰਵਾਰਾਂ ਤੋਂ ਸਾਰੇ ਕਿਸਾਨ ਭਰਾਵਾਂ ਨੂੰ ਇਸ ਗੱਲ ਤੋਂ ਵਿਸ਼ਵਾਸ ਦਿਵਾਉਣਾ ਚਾਹੁੰਦਾ ਕਿ ਬਹੁਤ ਵਧੀਆ ਬੈਸਟ ਜੋ ਕੇਅਰ ਮਿਲ ਸਕਦੀ ਹੋ ਦਿੱਤੀ ਜਾ ਰਹੀ ਹੈ ਔਰ ਡਾਕਟਰ ਸਾਹਿਬਰਾ ਦੀ ਟੀਮ ਆਪ ਉਸ ਵੱਲ ਧਿਆਨ ਦੇ ਰਹੀ ਹੈ ਔਰ ਮੇਰੀ ਅੱਜ ਪੰਜਾਬ ਸਰਕਾਰ ਨੂੰ ਇਹ ਅਪੀਲ ਹੈ ਕਿ ਮੌਤ ਦਾ ਮੁਆਵਜ਼ਾ ਵੱਤੋ ਬਾਤ ਜੋ ਮਦਦ ਹੈ ਟੁੱਟੀਆਂ ਦੀ ਛਾ ਆਮ ਹੈ ਮਪੂਰੀ ਚੰਦੀ ਗੱਲ ਚੱਲ ਰਹੀ ਹੈ ਕਿ ਬਾ ਕੱਟੀ ਜਾਊਗੀ ਸੋ ਉਹਨਾਂ ਦੀ ਪਰਮਨੈਂਟ ਡਿਸੇਬਿਲਟੀ ਪਰਮਨੈਂਟ ਐਂਡਿਕੈਪ ਹੋ ਜਾਣਾ ਸੋ ਉਹਨਾਂ ਨੂੰ ਕਿਤੇ ਨਾ ਕਿਤੇ ਪਰਿਵਾਰਾਂ ਨੂੰ ਨੌਕਰੀ ਔਰ ਜੋ ਬੰਦਾ ਉਹਨਾਂ ਦਾ ਮੁਆਵਜ਼ਾ ਮਾਣ ਹੈ ਉਹ ਜ਼ਰੂਰ ਦੇਣਾ ਚਾਹੀਦਾ ਇਹ ਮੇਰੀ ਪ੍ਰਭਾਤ ਮੰਦ ਬੇਨਤੀ ਆ ਔਰ ਮੈਂ ਚਾਹੂੰਗਾ ਯਾ ਜੋ ਸਿਸਾਰੇ ਕੱਟੇ ਓਕੇ ਜਮੀ ਨਗਰ ਆਲੇ ਦੁਆਲੇ ਦੇ ਨગર ਸਾਰੇ ਇਕੱਠੇ ਹੋਏ ਆ ਧਿਆਨ ਦੇ ਰਹੇ ਆ ਤੇ ਸੰਸਦਾ ਧਿਆਨ ਕਰਦੇ ਆ ਅਸੀਂ ਸਾਰੇ ਇਸ ਗੱਲ ਤੇ ਚਿੰਤਿਤ ਆ ਤੇ ਮੈਂ ਬੇਅਸ਼ੂਰ ਕਰਦਾ ਕਿ ਵਧੀਆ ਤੇ ਫੁੱਲ ਕੇ ਗੁਰਰਾਮਦਾਸ ਹਸਪਤਾਲ ਵੱਲੇ ਚ ਕੀਤਾ ਜਾ ਰਿਹਾ ਔਰ ਮੇਰੀ ਸ਼ਰੂਮੇ ਕੁਦਵਾਲਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਾਹਿਬ ਨਾਲ ਵੀ ਗੱਲ ਹੋਈ ਸੀ ਉਹਨਾਂ ਨੇ ਵੀ ਅਸ਼ੂਰ ਕੀਤਾ ਕਿ ਅਸੀਂ ਵਧੀਆ ਫੁੱਲ ਕੇ ਕਰਾਂ ਬਹੁਤ ਬਹੁਤ ਧੰਨ